ਦੋਸਤੋ, ਸਿਆਣੇ ਕਹਿੰਦੇ ਨੇ ਵੀ 100 ਸਾਲ ਪੁਰਾਣੀ ਨਦੀ ਵੀ ਆਪਦਾ ਰਾਹ ਲੱਭ ਹੀ ਲੈਂਦੀ ਹੈ। ਜਿਵੇਂ ਕਿ ਰਾਜਸਥਾਨ ਦੇ ਸਵਾਈ ਮਾਧੋਪੁਰ ਦੇ ਪਿੰਡ ਜੜਾਵਤਾ ਵਿਖੇ ਨਦੀ ਨੇ ਆਪਦਾ ਰਾਹ ਲੱਭਿਆ ਤੇ ਕਈ ਘਰਾਂ ਦਾ ਨੁਕਸਾਨ ਕੀਤਾ। ਖੁਸ਼ਖਬਰੀ ਵਾਲੀ ਗੱਲ ਇਹ ਆ ਵੀ ਹੁਣ ਪਾਣੀ ਦਾ ਜਿਹੜਾ ਕਿ ਸਤਰ ਉੱਥੇ ਘਟ ਚੁੱਕਾ ਤੇ ਉਹਨਾਂ ਨੇ ਪਾਣੀ ਦਾ ਰਾਹ ਵੀ ਬਦਲਤਾ ਤੇ ਕਈ ਘਰ ਬਚਾ ਲਏ ਨੇ। ਲਗਭਗ ਕਹਿੰਦੇ 6 ਤੋਂ 7 ਘਰ ਜਿਹੜੇ ਕਿ ਖਤਮ ਹੋ ਚੁੱਕੇ ਨੇ, ਡਿੱਗ ਚੁੱਕੇ ਨੇ, ਜਿਹਦੇ ਵਿੱਚ ਇੱਕ ਮੰਦਿਰ ਵੀ ਡਿੱਗ ਪਿਆ। ਤੁਸੀਂ ਖੌਫਨਾਕ ਮੰਜ਼ਰ ਦੇਖੋ ਤੁਸੀਂ ਪਹਿਲਾਂ, ਐਡਾ ਖੌਫਨਾਕ ਮੰਜ਼ਰ। ਹਜੇ ਵੀ ਪਾਣੀ ਆ ਰਿਹਾ ਜੀ ਤੇ ਬਨਾਸ ਨਦੀ ਦਾ ਆ ਰਿਹਾ। ਇਹ ਬਨਾਸ ਨਦੀ ਦੇ ਉੱਪਰ ਆ, ਇੱਕ ਸਾਈਡ ਬਨਾਸ ਨਦੀ ਜਿਹੜੀ ਜਾ ਰਹੀ ਆ, ਉੱਤੋਂ ਵਲ ਕੇ ਆ ਰਹੀ ਆ ਤੇ ਇਹ ਬਨਾਸ ਨਦੀ 'ਚੋਂ ਹੀ ਪਾਣੀ ਆ ਰਿਹਾ ਤੇ ਬਨਾਸ ਨਦੀ 'ਚ ਹੀ ਪਾਣੀ ਜਾ ਰਿਹਾ। ਲਗਭਗ ਡੈਮ ਜਿਹੜਾ ਕਿ ਓਵਰ ਹੋ ਗਿਆ ਤੇ ਉੱਤੋਂ ਬਾਰਿਸ਼ ਬਹੁਤ ਭਾਰੀ ਸੀ, ਹੁਣ ਬਾਰਿਸ਼ ਰੁਕ ਚੁੱਕੀ ਆ, ਪਾਣੀ ਗਿਆ ਘਟ। ਪਰ ਹੈਰਾਨੀ ਵਾਲੀ ਗੱਲ ਆ ਯਾਰ, ਐਡਾ ਵੱਡਾ ਟੋਆ, ਲਗਭਗ ਕਹਿੰਦੇ 40 ਫੁੱਟ ਡੂੰਘਾ ਟੋਆ ਬਣ ਚੁੱਕਾ। 40 ਫੁੱਟ ਡੂੰਘਾ ਟੋਆ ਬਹੁਤ ਹੁੰਦਾ ਤੇ ਇਹ ਆਖਰਕਾਰ ਕਿਵੇਂ ਭਰੂਗਾ? ਤੇ ਲਗਭਗ ਇੱਕ ਕਿਸਾਨ ਦੇ, ਕਈ ਕਿਸਾਨਾਂ ਦੀ ਲਗਭਗ ਕਹਿੰਦੇ ਆ ਵੀ 10 ਤੋਂ 12 ਏਕੜ ਜ਼ਮੀਨ ਜਿਹੜੀ ਕਿ ਵਿੱਚ ਆ ਗਈ ਆ। ਉਹ ਕਿਸਾਨ ਇਹਨੂੰ ਕਿਵੇਂ ਭਰਨਗੇ? ਇੱਥੇ ਮਿੱਟ ਬੜਾ ਚਾਹੀਦਾ। ਆਖਰਕਾਰ ਇਹ ਇੰਨਾ ਹੀ ਉੱਚਾ ਵੀ ਜਿਹੜਾ ਸਾਰੀ ਮਿੱਟੀ ਰੁੜ੍ਹ ਕੇ ਆਪਣੇ ਬਨਾਸ ਦਰਿਆ ਨਦੀ ਦੇ ਵਿੱਚ ਗਈ ਚਲੀ। ਤਾਂ ਦੱਸਦੇ ਵੀ ਇਹ ਰੇਤਾ ਨਹੀਂ, ਇੱਕ ਅਲੱਗ ਤਰ੍ਹਾਂ ਦੀ ਮਿੱਟੀ ਹੈ ਜਿਹੜੀ ਪਾਣੀ ਦੇ ਨਾਲ ਹੀ ਰੁੜ੍ਹੀ ਜਾਂਦੀ ਹੈ ਜੀ ਤੇ ਪਾਣੀ ਉਹਨੂੰ ਖੋਰ-ਖੋਰ ਕੇ ਲਈ ਜਾਂਦਾ। ਤੇ ਲਗਭਗ ਦੇਖ ਲਓ ਜੀ, ਕਹਿੰਦੇ ਆ ਵੀ ਕਿਲੋ ਕੁ ਮੀਟਰ ਤੱਕ ਦਾ ਇਹ ਯਾਨੀ ਕਿ ਪੂਰਾ ਹੈਗਾ, ਨਾਲੀ ਬਣ ਚੁੱਕੀ ਹੈ, ਇੱਕ ਨਦੀ ਬਣ ਚੁੱਕੀ ਆ। ਤੇ ਆਉਣ ਵਾਲੇ ਸਮੇਂ 'ਚ ਸਰਕਾਰ ਕਹਿੰਦੀ ਵੀ ਇਸ ਨੂੰ ਭਰਨਾ ਨਹੀਂ ਗਾ, ਜਿੱਥੋਂ ਦੀ ਨਦੀ ਲੰਘ ਗਈ ਉੱਥੋਂ ਦੀ ਵੀ ਆਪਾਂ ਨਦੀ ਨੂੰ ਜਾਣ ਦੇਣਾ, ਉਸ ਦਾ ਰਾਹ ਨਹੀਂ ਰੋਕਣਾ। ਤੇ ਇੱਥੋਂ ਦੇ ਵੇਖੋ ਹੁਣ ਪਿੰਡਾਂ ਨਾਲ ਕੀ ਹੁੰਦੀ, ਘਰ ਜਿਹੜੇ ਬੈਠੇ ਉਹਨਾਂ ਨਾਲ ਕੀ ਹੁੰਦਾ। ਤੇ ਆਹ ਦੇਖੋ ਜੀ, ਇਸ ਤਰੀਕੇ ਨਾਲ ਪਾਣੀ ਵਗ ਕੇ ਕਟਾਵ ਜਿਹੜਾ ਲਗਾਤਾਰ ਜਾਰੀ ਆ, ਮਿੱਟੀ ਨੂੰ ਕੱਟ-ਕੱਟ ਕੇ ਸੱਟੀ ਜਾਂਦੀ ਹੈ ਤੇ ਚਿੱਕੜ ਬਣਾ ਬਣਾ ਕੇ ਪਾਣੀ ਆਪਦੇ ਨਾਲ ਹੀ ਲਈ ਜਾਂਦਾ ਜੀ। ਤੇ ਇਹ ਕਿਸੇ ਵੀਰ ਦਾ ਬਾਗ ਹੈ ਜਿਹੜਾ ਐਨ ਰਿੜ੍ਹ ਚੁੱਕਾ, ਕਾਫੀ ਨੁਕਸਾਨ ਹੋਇਆ, ਲੋਕ ਰੋ ਰਹੇ ਨੇ। ਤੇ ਲਗਭਗ ਮਿੱਤਰੋ 3 ਦਿਨ ਹੋ ਗਏ ਪਾਣੀ ਚੱਲਦੇ ਨੂੰ, ਅੱਜ ਚੌਥਾ ਦਿਨ ਆ। ਅੱਜ ਕਿਤੇ ਜਾ ਕੇ ਪ੍ਰਸ਼ਾਸਨ ਆਇਆ, ਉਹਨਾਂ ਨੇ ਆਹ ਦੇਖੋ ਜੀ ਆਪਦੀਆਂ ਤਰਪਾਲਾਂ ਤਰਪੂਲਾਂ ਪਾ ਕੇ ਆਪਦੇ ਘਰ ਬਚਾਏ। ਪ੍ਰਸ਼ਾਸਨ ਨੇ ਤਰਪਾਲਾਂ ਦਿੱਤੀਆਂ, ਲੋਕਾਂ ਨੇ ਬਹੁਤ ਮਿਹਨਤ ਕੀਤੀ। ਆ ਵੀ 40 ਫੁੱਟ ਡੂੰਘੀ ਨਦੀ ਆ ਯਾਰ, ਕਮਾਲ ਵਾਲੀ ਗੱਲ ਆ ਯਾਰ, ਇੰਨੀ ਡੂੰਘੀ ਕਿਵੇਂ ਹੋ ਗਈ ਯਾਰ, ਹੈਰਾਨੀ ਵਾਲੀ ਗੱਲ ਆ। ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਮੰਜ਼ਰ, ਹੈ ਨਾ। ਇਹ ਵੀ ਲੋਕ ਸੋਚੀ ਜਾਂਦੇ ਵੀ ਆਖਰਕਾਰ ਇੱਥੇ ਕੀ ਹੋ ਗਿਆ, ਧੱਸ ਕਿਵੇਂ ਗਈ ਮਿੱਟੀ, ਆਖਰਕਾਰ ਇੰਨੀ ਰੋੜ੍ਹ ਕੇ ਕਿਵੇਂ ਲੈ ਗਿਆ ਇੰਨੀ, ਯਾਨੀ ਕਿ ਐਡਾ ਵੱਡਾ ਖੱਡਾ ਬਣਨਾ ਵੀ ਇੱਕ ਚਮਤਕਾਰ ਤੋਂ ਘੱਟ ਨਹੀਂ। ਚਲੋ ਰੋੜ੍ਹ ਪੈਂਦਾ, ਪਰ ਇੰਨਾ ਖਤਰਨਾਕ ਰੋੜ੍ਹ ਅਸੀਂ ਪਹਿਲੀ ਵਾਰ ਦੇਖਿਆ। ਵੇਖੋ ਕਿੰਨੀਆਂ ਜਗ੍ਹਾ ਤੋਂ ਹਜੇ ਵੀ ਪਾਣੀ ਰੈਗੂਲਰ ਮਿੱਤਰੋ ਆ ਰਿਹਾ, ਠੀਕ ਹੈ ਕਿ ਨਹੀਂ? ਤਾਂ ਚਲੋ ਸ਼ੁਕਰ ਆ ਮਾਲਕ ਦਾ ਵੀ ਇਹਨਾਂ ਦੀ ਯਾਨੀ ਕਿ ਸੁਣ ਲਈ। ਇਸ ਤੋਂ ਪਹਿਲਾਂ ਦਾ ਮੰਜ਼ਰ ਦੇਖੋ ਤੁਸੀਂ, ਆਹ ਵੇਖੋ, ਤੇ ਇਹ ਲਗਭਗ ਕਾਫੀ ਦੂਰ ਆ, ਇੱਥੋਂ ਅੱਗੇ ਗਏ ਚਲੇ ਸੀ ਆਪਾਂ, ਉਹ ਅੱਗੇ ਕਾਫੀ ਗਏ ਚਲੇ ਸੀ, ਅੱਧਾ ਯਾਨੀ ਕਿ ਬਾਗ ਵਿੱਚ ਆ ਚੁੱਕਿਆ ਸੀਗਾ। ਤੇ ਇਹ ਸਭ ਤੋਂ ਪਹਿਲਾਂ ਦਾ ਖੌਫਨਾਕ ਮੰਜ਼ਰ ਹੈ, ਜਿਵੇਂ ਕਿ ਰੇਨਫਾਲ ਵਿਖਾਇਆ ਸੀ, ਜਿਹਦੇ 'ਚ ਮੈਂ ਕਹਿ ਬੈਠਾ ਵੀ ਘੈਂਟ ਰੇਨਫਾਲ, ਤੇ ਲੋਕਾਂ ਨੇ ਬੜਾ ਮੈਨੂੰ ਉਹ ਕ੍ਰਿਟੀਸਾਈਜ਼ ਕੀਤਾ। ਹਾਲਾਂਕਿ ਲੱਗਦਾ ਚਿੱਤਰ ਵੇਖਣ ਨੂੰ ਘੈਂਟ ਲੱਗਦਾ, ਮੈਨੂੰ ਇਹ ਪਤਾ ਵੀ ਉਹਨਾਂ ਲੋਕਾਂ ਦੀ ਜਾਨ ਹਲਕ 'ਚ ਆਈ ਪਈ ਸੀ, ਜਿਨ੍ਹਾਂ ਦੇ ਘਰ ਜਾ ਪਏ ਉਹਨਾਂ ਦੀ ਜਾਨ ਹਲਕ 'ਚ ਆਈ ਪਈ ਹੈ। ਤਾਂ ਇਸ ਤਰੀਕੇ ਦਾ ਸੀ ਪਹਿਲਾਂ, ਤੇ ਹੁਣ ਦੇਖੋ ਤੁਸੀਂ, very dangerous, very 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 dangerous. Video ਚੰਗੀ ਲੱਗੀ ਤਾਂ ਮਿੱਤਰੋ ਸ਼ੇਅਰ ਕਰ ਦਿਓ। ਇਹੋ ਜਿਹਾ ਭਾਣਾ ਕਿਸੇ ਨਾਲ ਵੀ ਨਾ ਵਾਪਰੇ। ਵਾਹਿਗੁਰੂ ਹਰ ਇੱਕ ਨੂੰ ਚੜ੍ਹਦੀ ਕਲਾ ਬਖਸ਼ੇ। ਠੀਕ ਹੈ ਜੀ, ਰੱਬ ਰਾਖਾ।